ਸਾਈਕਲ ਮਿਲ ਗਿਆ ਬਸ ਜਾਣ ਦੇ, ਮੈਂ ਆਪਦਾ ਸਾਈਕਲ ਲੱਭ ਲੂੰਗਾ।
ਐ ਕਿਵੇਂ ਮਿਲ ਗਿਆ?
ਮੈਂ ਫੜੀ ਬੈਠੇ ਆ ਬਾਈ ਯਾਰ।
ਨਹੀਂ, ਗਲਤ ਕੰਮ ਕਰੋ ਹੀ ਨਾ ਤੁਸੀਂ। ਤੂੰ ਯਾਰ ਮੋਟਰਸਾਈਕਲ ਚੋਰ ਕੱਲ ਅੱਜ ਤੂੰ ਇੱਕ ਵਾਰੀ ਇੱਥੇ ਮੰਨ ਜਾ ਪ੍ਰਧਾਨ ਕੋਲੇ, ਮੈਂ ਚੋਰੀ ਕੀਤੀ ਸੀ। ਤੂੰ ਮੈਂ ਕਹਿੰਦਾ ਚੋਰੀ ਕੀਤੀ ਮੰਨ, ਤੈਨੂੰ ਹੁਣੇ ਛਡਾਊ, ਹੁਣੇ ਛਡਾ ਛੱਡਾਂਗੇ। ਤੂੰ ਤੈਨੂੰ ਨਹੀਂ ਫੜਿਆ ਸੀ, ਤੈਨੂੰ
ਤੂੰ ਮੰਨ ਜਾ ਵੀ ਯਾਰ, ਜੋ ਮਰਜ਼ੀ ਕਰ ਲਈ ਚੱਲ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਜਗਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਪ੍ਰਸ਼ਾਸਨ ਨੂੰ ਅੱਜ ਜਿਹੜੀ ਬੇਨਤੀ ਕਰਦੇ ਹਾਂ, ਵੈਸੇ ਤਾਂ ਪਿਛਲੇ ਸਾਲਾਂ ਤੋਂ ਜਿਹੜਾ ਅਸੀਂ ਲਗਭਗ ਹੈ ਜਿਹੜੀਆਂ ਲਗਭਗ ਖਬਰਾਂ ਲਵਾ ਰਹੇ ਹਾਂ ਤੇ ਗੁਰੂ ਗੋਬਿੰਦ ਸਿੰਘ ਪਾਰਕ ਕੋਲੇ ਜਿਹੜਾ ਨਸ਼ਾ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ, ਕੈਪਸੂਲ ਆ, ਟੀਕੇ ਆ, ਜੋ ਵੀ ਆ ਨਸ਼ਾ। ਤੇ ਜਿਹੜਾ ਪਹਿਲਾਂ ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਸੀਗਾ ਮਜ਼ਦੂਰ ਅੱਡਾ ਸੀਗਾ, ਪ੍ਰਸ਼ਾਸਨ ਨੇ ਸਾਨੂੰ ਸ਼ੈੱਡ ਮੁਹੱਈਆ ਕਰਾਇਆ ਹੋਇਆ, ਪਰ ਬੇਨਤੀ ਆ ਪਿਛਲੇ ਦੋ ਸਾਲਾਂ ਤੋਂ ਜਿਹੜਾ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਿਆ ਤੇ ਇਹ ਲੇਬਰ ਅੱਡਾ ਨਹੀਂ, ਨਸ਼ੇ ਦਾ ਅੱਡਾ ਬਣ ਚੁੱਕਿਆ। ਅੱਜ ਆ ਜਿਹੜਾ ਅਸੀਂ ਪੀਸੀਆਰ ਦੀ ਮਦਦ ਨਾਲ ਇੱਕ ਸਾਈਕਲ ਚੋਰ ਫੜਿਆ, ਜੋ ਵਹੀਕਲ ਵੀ ਚੱਕਦਾ, ਸਾਈਕਲ ਚੋਰ ਵੀ ਅ, ਜਿਹੜਾ ਹੈਗਾ, ਤੇ ਸਾਰਿਆਂ ਨੇ ਜਾ ਕੇ ਐਸਐਚਓ ਥਾਣਾ ਸਿਟੀ ਨੂੰ ਜਿਹੜਾ ਉਹ ਫੜਾਇਆ ਜਾਂਦਾ ਸੀ। ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਉਹ ਸਾਡੇ ਨਾਲ ਗਏ ਆ। ਤੇ ਪ੍ਰਸ਼ਾਸਨ ਮੂਹਰੇ ਬੇਨਤੀ ਆ ਵੀ ਇੱਥੇ ਆ ਜਿਹੜਾ ਨਸ਼ੇ ਨੂੰ ਆ ਜਿਹੜਾ ਬੰਦ ਕੀਤਾ ਜਾਵੇ ਤੇ ਜਾਂ ਲੇਬਰ ਸ਼ੈੱਡ ਆ ਜਿਹੜਾ ਉਹ ਪਟਾਇਆ ਜਾਵੇ। ਧੰਨਵਾਦ, ਆਪ ਜੀ ਦੀ ਬੜੀ ਮਿਹਰਬਾਨੀ ਹੋਵੇਗੀ। ਧੰਨਵਾਦ।